ਹਾਂਜੀ ਦੋਸਤੋ ਕੀ ਹਾਂ ਚਾਲਾ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਮੋਗੇ ਅੱਜ ਮੈਂ ਤੁਹਾਡੇ ਲਈ ਇਸ ਚੈਨਲ ਤੇ ਆਪਣੀ ਫਰਸਟ ਵੀਡੀਓ ਲੈ ਕੇ ਆਇਆ ਹਾਂ ਉਮੀਦ ਕਰਦਾ ਤੁਹਾਨੂੰ ਵਧੀਆ ਲੱਗੂਗੀ ਤੇ ਅੱਜ ਆਪਾਂ ਇਸ ਵੀਡੀਓ ਚ ਇਹਨਾਂ ਵੀਡੀਓ ਦੇ ਕਮੈਂਟਸ ਰੀਡ ਕਰਾਂਗੇ ਆਜੂ ਫਿਰ ਦੋਸਤੋ ਬਹੁਤ ਹੀ ਮਜ਼ਾ ਆਉਣ ਬੜਾ ਹੈ ਆ ਕੀ ਸਟਾਈਲ ਹੈ ਜੋਕਰ ਲੱਗਦਾ ਹੈ ਅੱਛਾ ਜੱਟ ਦਾ ਸਟਾਈਲ ਆ ਸਾਲੀ ਬਤੇਰੀ ਜਨ ਤੱਕ ਆਪੇ ਕਰਦੀ ਆ ਗਿੱਲ ਬਾਈ ਕਹਿੰਦਾ ਯਾਰ ਬੰਦਾ ਹਿੰਮਤੀ ਆ ਇਨੀ ਬੇਇਜ਼ਤੀ ਹੁਣ ਤੇ ਵੀ ਨਹੀਂ ਹਟਦਾ ਇੱਕ ਬਾਈ ਤਾਂ ਕਹਿੰਦਾ ਖੂਲ ਲਿਫਲਾ ਕੇ ਤੈਨੂੰ ਦੱਸ ਤੈਨ ਠੱਟੀ ਨਹੀਂ ਹੋਵੀ। ਉਹ ਤੇ ਬਾਈ ਕਹਿੰਦਾ ਇਹਦੇ ਕੁਵਾਂਦਿਆਂ ਨੂੰ ਸ਼ਰਮ ਆਉਂਦੀ ਹੋ ਪਰ ਅਲ ਉਹਰੇ ਨੂੰ ਹੀ ਆਉਂਦੀ। ਆ ਵੀ ਦੀਵੀ ਬਹੁਤ ਭੋਰਦੀ ਆ। ਸੋ ਹੁਣ ਇਹ ਕੀ ਕਹਿੰਦੀ ਆ? ਆ ਪੈਸਾ ਲਾ ਕੇ ਮੰਡਣਾ ਮੈਨੂੰ ਨਾ ਲੱਗਾ। ਡੇਢ-ਡੇਢ ਲੱਖ ਪਿਆ ਨਾ ਮੈਂ ਜੇਬ 'ਚ ਵਾਕੇ ਘੁੰਮਦੀ ਆ। ਲੱਗੀ ਸਮਝ? ਦੀਪ ਬਾਈ ਕਹਿੰਦਾ ਉਹਨੂੰ ਡੇਢ ਰੁਪਏ ਕਹਿੰਦੇ ਨੇ। ਲੱਗੀ ਸਮਝ? ਸੌਖਾ ਬਾਈ ਤਾਂ ਕਹਿੰਦਾ ਹਯਾਰ ਤੋਂ ਉੱਪਰ ਤੈਨੂੰ ਪੈਸੇ ਨਹੀਂ ਗਣਨੇ ਹੁੰਦੇ ਗੁਰਚੰਦ ਵੀਰ ਕਹਿੰਦਾ ਹਯਾਰ 1500 ਦੰਦਾਂ ਤੇ ਵੀ ਲਾ ਲਾ ਦੇਖੋ ਦੋਸਤੋ ਕੀ ਕਰਨਾ ਚਾਹੁੰਦਾ ਪਰੇ ਤਾਂ ਹੋਣੀ ਰਿਆ ਇਹ ਕਨ ਮੈਰਾਥਨ ਆ ਕੇ ਟਰਾਈ ਕਰੂੰਗਾ ਇੱਕ ਗੱਲ ਹੋਰ ਆ ਜੀ ਮੁੰਡਾ ਤਾਂ ਕਾਲਾ ਆ ਪਰ ਪਟੰਦਰ ਕੁੜੀਆਂ ਬਹੁਤ ਫਸਾਰੇ ਹਾਂ ਅੱਜ ਦੇ ਟਾਈਮ ਤੇ ਵਿੱਚ ਸਾਡੀ ਟੀਮ ਦੇ ਵਿੱਚੋਂ ਨੰਬਰ 1 ਤੇ ਬੰਦਾ ਹੋਆ ਨੰਬਰ 1 ਤੇ ਜਾ ਰਿਹਾ ਆ ਸਭ ਤੋਂ ਵੱਧ ਕੁੜੀਆਂ ਫਸਾਰੇ ਆ ਇੱਕ ਬਾਈ ਕਹਿੰਦਾ ਕੁੜੀਆਂ ਛੱਡ ਪੈ ਬਨਾ ਫਸਾ ਲਈ ਇੱਕ ਬਾਈ ਕਹਿੰਦਾ ਖੋਲੀ ਦਾ ਤਾਂ ਪਤਾ ਨਹੀਂ ਪਰ ਪੈ ਬ जरूर ਫਸੂ ਤੇ ਰਹੀ ਵਾਓ ਇੱਕ ਪੂਰੀ ਕੈਂਦੀ ਇਹ ਤਾਂ ਕੁਝ ਹੋਰ ਹੀ ਫਸਾ ਰਿਹਾ ਆਂਟੀ ਨੂੰ ਕਿਸ ਨੇ ਗਲਤ ਬੋਲਦਾਂ ਪਿਤਾ ਪਕੀ ਫਿਰਦੀ ਆ ਪਨਾਈ ਦਨੀ ਵੀਰਿਓ ਬੰਦੀ ਨੇ ਫੇਰੇ ਕਹਿੰਦੀ ਨੇ ਸਾਨੂੰ ਗਲਤ ਬੋਲਦੇ ਨੇ ਨਿੱਕਾ ਜਿਹਾ ਜਵਾਕ ਆ ਗਿਆਨੀ ਤੇ ਪੁੱਤ ਤੂੰ ਅਜੇ ਨਿਆਣਾਗਾ ਇੰਨਾ ਗਲਤ ਫਲਤ ਨਾ ਲੇਖ ਮੈਂ ਤੇਰੇ ਮਾਵਾ ਦੇ ਬਰਾਬਰ ਤੇ ਜੇ ਮੈਂ ਆ ਗਈ ਨਾ ਆਪਦੀ ਆਈ ਤੇ ਤੇ ਤੂੰ ਸੁਨਣਾ ਹਟ ਜਾਵੇਂਗਾ ਤੇ ਹਸਾਬ ਲਾ ਲਾ ਵੀ ਹੱਥ ਲਾ ਲਾ ਦੇਖਾਂਗੇ ਵੀ ਮੈਂ ਕਿਹੜੀ ਆਂਟੀ ਨਾਲ ਪੰਗਾ ਲੈ ਲਿਆ ਉੱਟ ਟਾਲ ਜਾ ਮੈਂ ਤੇਰੇ ਚਪੇੜੇ ਨਾਲ ਮੂੰਹ ਸੇਕੂੰਗੀ ਜੇ ਤੂੰ ਮੇਰੇ ਲੋਵੇ ਹੋਵੇਂ ਤਾਂ ਤੈਨੂੰ ਅਕਲ-ਉਕਲ ਨਹੀਂ ਦਿੱਤੀ ਤੇਰੀ ਮਾਂ ਨੇ ਜੰਮ ਕੇ ਸੱਟ ਤਾਂ ਤੈਨੂੰ ਗੰਦ ਨੂੰ ਇੱਕ ਬਈ ਕਹਿੰਦਾ ਹਟਜੋ ਜੇ ਵਾਕੋ ਇੰਜ ਨਾ ਕਰਿਆ ਕਰੋ ਕਿਸੇ ਹੋਰ ਨੂੰ ਵੀ ਮੌਕਾ ਦੇਵੋ ਇੱਕ ਬਈ ਕਹਿੰਦਾ ਮਾਂ ਘਟ ਅਸਮਾਨ ਜ਼ਿਆਦਾ ਲੱਗਦੀ ਆ ਲੋਕ ਜਮਾਂ ਮੰਮਾਂਤੀਆਂ ਲੱਗੀਆਂ ਹੈ ਕਿੰਤੋਸ ਤੋਂ ਅਬਰੇ ਟਿਵੀ ਪਨੀ ਹਫਤੇ ਆਮੀ ਹੋ ਗਈ ਮੱਕੇ ਤੁਸੇ ਵੀਡੀਓ ਦੇਖੋ ਬਹੁਤ ਰੰਗ ਵਾਂਗੂ ਨਾਲ ਰੱਖਾਂ ਮੈਂ ਜੱਟ ਤਬ ਜੋ ਨਾ ਗੱਲ ਵੱਸਦੀ ਇੱਕ ਬਾਈ ਕਹਿੰਦਾ ਤੂੰ ਮੈਨੂੰ ਦੱਸ ਤੂੰ ਜਨਾਨੀ ਐ ਕਿ ਤੇ ਨਾਮ ਨਾ ਆਏ ਮੇਰੀ ਜੁੱਤੀ ਵਿੱਚ ਕੋਕ ਪੀਂਦੇ ਨੇ ਐ ਨਹੀਂ ਤੁਜ ਨੰਨੋ ਸਟੱਡ ਦੱਸਦੀ ਇੱਕ ਬਾਈ ਕਹਿੰਦਾ ਤਾਂ ਦੋ ਦੋ ਟੈਂਪੋ ਖੱਥੇ ਹੋਗੇ ਰਨ ਨੂੰ ਵਗੂ ਨਾਲ ਰੱਖਾਂ ਮੈਂ ਕਬਈ ਕਹਿੰਦਾ ਬਦਮਾਸ਼ ਨਾ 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 ਮਿੱਠਾ ਬਦਮਾਸ਼ ਦੋਸਤੋ ਐਂਟੀ ਦੀ ਉਮਰ ਚੱਕ ਵਰੂਏ ਕਹਿੰਦੀ ਮੈਂ ਮੁੰਡੇ ਜੇ ਕਕਰਨੇ ਮੈਨੂੰ ਵੀ ਸੋਨਾ ਜੇ ਮੁੰਡਾ ਮੈਸੇਜ ਕਰੇ ਜੇ ਕੋਈ ਮੁੰਡਾ ਫਰੀ ਆ ਤਾਂ ਪਲੀਜ਼ ਮੇ ਨਾਲ ਗੱਲ ਕਰੋ ਮੈਂ ਚੈੱਕ ਕਰਨਾ ਕਿ ਮੈਂ ਮੁੰਡਿਆਂ ਦੀ ਗੱਲਾਂ ਵਿੱਚ ਆਉਣੀ ਆ ਕਿ ਨਹੀਂ ਆਉਂਦੀ ਇੱਕ ਕੁੜੀ ਕਹਿੰਦੀ ਮੁੰਡੇ ਬਿਲਕੁਲ ਵੀ ਫਰੀ ਨਾ ਰੋ ਹੁਕਮਾਂ ਤੇ ਜਾਓ कितने तेजस्वी लोग हैं हमारे पास कितने शानदार विचार रखते हैं <laughs> एक भाई था कहंदा तेरी खुरिना गल खरा दे तू पाठ पूजा कर <laughs> एक भाई कहंदा सुखर चेक करोंडी उमर छ थू मुंडे चेक करदी वर्दिनया <laughs> ਦੋਸਤੋ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜੀ ਰੂਲ ਕਰ ਲਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਦੇ ਹੋ ਧੰਨਵਾਦ ਜੀ ਸਾਰਿਆਂ ਦਾ